ਚਾਹੁੰਦਾ, ਜਿੰਨਿਆਂ ਨੇ ਨਿਆਣੇ ਜੰਮਣੇ ਨੇ, ਬੱਚਿਆਂ ਦੀ ਸਾਈਕੀ ਤੇ ਬੜੀਆਂ ਕਿਤਾਬਾਂ ਨੇ ਇੰਗਲਿਸ਼ ਵਿੱਚ, ਤੁਸੀਂ ਉਹ ਪੜ੍ਹਿਆ ਕਰੋ। ਬੱਚਾ ਪੇਟ ਵਿੱਚ ਹੋਵੇ, ਮਾਂ ਜ਼ਰੂਰ ਉਹਦੇ ਤੇ ਕਿਤਾਬ ਪੜ੍ਹੇ ਵੀ ਬੱਚੇ ਦਾ ਸੁਭਾਅ ਕਿੱਦਾਂ ਮੈਂ ਬਣਾਉਣਾ ਹੈ, ਸਾਈਕੀ ਕੱਢਣੀ। ਜਦੋਂ ਬੱਚਾ ਵੱਡਾ ਹੋਵੇ, ਇੱਕ ਕਿਤਾਬਾਂ ਮਿਲ ਜਾਂਦੀਆਂ, ਇੱਥੇ ਬਹੁਤ ਨੇ ਗੋਰਿਆਂ ਨੇ ਲਿਖੀਆਂ, ਕਮਾਲ ਦੀਆਂ ਬੁੱਕਸ ਨੇ। ਆਪਣੇ ਬੱਚੇ ਲਈ ਕਿਤਾਬ ਪੜ੍ਹਿਆ ਕਰੋ ਵੀ ਮੈਂ ਆਪਣੇ ਬੱਚੇ ਨੂੰ ਬਣਾਉਣਾ ਕਿੱਦਾਂ ਦਾ। ਹੁਣ ਇੱਕ ਗੱਲ ਵੇਖੋ, ਆਪਾਂ ਆਪਣੇ ਬੱਚੇ ਨੂੰ ਕਦੇ ਇਕੱਲਾ ਨਹੀਂ ਸਵਾਉਂਦੇ, ਛੋਟਾ ਜਿਹਾ ਬੱਚਾ ਇਕੱਲਾ ਨਹੀਂ ਸਵਾਉਂਦੇ। ਤੇ ਗੋਰੇ ਆਪਣੇ ਬੱਚੇ ਨੂੰ 6 ਮਹੀਨੇ ਦੇ ਨੂੰ ਦੂਜੇ ਕਮਰੇ 'ਚ ਸਵਾ ਦਿੰਦੇ ਆ। ਆਉਂਦੇ ਨੂੰ ਬਾਹਰ ਬੈੱਡ ਤੇ ਨਾਲ ਉਹ ਜਿਹੜਾ ਥਾਂ ਨਹੀਂ ਬਣਿਆ ਹੁੰਦਾ ਉੱਥੇ। ਆਪਣੇ ਵਾਲੇ ਤੋਂ ਚੈੱਕ ਕਰਨ ਆਉਂਦੇ ਨੇ ਨਾ ਘਰਾਂ ਘਰਾਂ 'ਚ, ਬੱਚਾ ਜਦੋਂ ਜੰਮਦਾ ਚੈੱਕ ਕਰਨ ਆਉਂਦੇ ਆ ਨਾ, ਮਾਂ ਪਿਓ ਪਾਉਣਗੇ ਤੇ ਬੈੱਡ ਦੇ ਉੱਤੇ ਹੀ ਵਿਚਾਲੇ, ਉਹਨਾਂ ਨੂੰ ਕਹਿਣਗੇ ਉਧਰ ਪਾਉਂਦੇ ਆ, ਪਿਓ 'ਚ ਕਹਿ ਦੂ ਮੈਂ ਦੂਜੇ ਕਮਰੇ 'ਚ ਸੌਂਦਾ, ਮੈਂ ਇਦਾਂ ਨਹੀਂ। ਉਹ ਕਹਿਣਗੇ ਮੱਧ ਹੀ ਨਾ ਦਿਓ ਕਿਤੇ ਤੁਸੀਂ ਨਿਆਣੇ ਸਾਡੇ ਨੂੰ, ਕਿਉਂਕਿ ਨਿਆਣਾ ਤੂੰ ਜੰਮਿਆ ਹੀ ਹੈ, ਹੈ ਕੈਨੇਡਾ ਦਾ ਹੈ, ਹੈ ਕੈਨੇਡਾ ਦਾ ਹੈ। ਤੇ ਮੈਂ ਹੈਰਾਨ ਵੀ ਆ, ਮੈਂ ਇੱਥੇ ਆਪਣੇ ਵੀਰ ਨੂੰ ਪੁੱਛਿਆ, ਸਾਡਾ ਮੁੰਡਾ ਮਨੀ ਮੇਰਾ ਸਾਡਾ ਸਾਥੀ ਹੈ, ਤੇ ਉਹ ਮੈਨੂੰ ਪੁੱਛਿਆ, ਮੈਂ ਕਿਹਾ ਤੇਰੇ ਬੱਚਾ ਮੁੰਡਾ ਹੋਇਆ ਹੁਣ ਪਿੱਛੇ ਜੇ, ਉਹਦਾ ਨਾਮ ਮੈਂ ਰੱਖਿਆ ਗੁਣਰਾਜ ਸਿੰਘ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕਿੰਨੇ ਕੁ ਪੈਸੇ ਲੱਗੇ ਬਈ, 4-5 ਦਿਨ ਤੇਰਾ ਬੱਚਾ ਹਸਪੀਟਲ 'ਚ ਰਿਹਾ, ਆਕਸੀਜਨਾਂ ਲਾਈ ਰੱਖੀਆਂ, ਦਵਾਈਆਂ ਦੇਈ ਗਏ, ਤੇ ਤੇਰੇ ਕਿੰਨੇ ਕੁ ਪੈਸੇ ਲੱਗੇ? ਮੈਂ ਉਹਨੂੰ ਪੁੱਛਿਆ, ਮੈਨੂੰ ਕਹਿੰਦਾ ਭਾਈ ਸਾਹਿਬ ਜਿਹੜੀ ਬਾਹਰ ਮੈਂ ਗੱਡੀ ਖਿਲਾਰੀ ਸੀ ਨਾ ਪਾਰਕਿੰਗ ਦੀ ਪਰਚੀ ਕੱਲੀ ਦੇ ਕੇ ਆਇਆ, ਇੱਕ ਪੈਸਾ ਨਹੀਂ ਲੱਗਿਆ। ਪਾਰਕਿੰਗ ਦੀ ਪਰਚੀ ਦਿੱਤੀ ਸੀ ਕੱਲੀ, ਇੱਕ ਪੈਸਾ ਨਹੀਂ ਲੱਗਿਆ। ਸਾਡੇ ਇੰਡੀਆ ਵਿੱਚ ਤੇ ਢਿੱਡ ਪਾੜ ਹੀ ਇਸ ਕਰਕੇ ਦਿੰਦੇ ਆ ਬੀਬੀਆਂ ਦੇ ਵੀ ਜਦੋਂ ਵੱਡਾ ਆਪਰੇਸ਼ਨ ਹੋਏਗਾ ਲੱਖ ਰੁਪਈਆ ਬਿੱਲ ਬਣੇਗਾ। ਸੱਚ ਹੈ ਕਿ ਝੂਠ ਹੈ? ਇਹ ਕੰਟਰੀ ਦੇ ਵਿੱਚ ਤੋਂ ਇੱਕ ਪੈਸਾ ਨਹੀਂ ਦਿੱਤਾ। ਕਹਿੰਦੇ ਇੱਕ ਨਾ ਬਾਹਰੇ ਉਹ ਜਦੋਂ ਜਿੱਥੇ ਗੱਡੀ ਖੜੀ ਸੀ ਬਸ ਉਹਦੇ ਹੀ ਦੇ ਕੇ ਆਏ ਆ। 4 ਦਿਨ ਹਸਪੀਟਲ 'ਚ ਰਿਹਾ, ਭਾਵੇਂ ਜਿੰਨਾ ਲੱਖ ਰੁਪਈਆ ਵੀ ਲੱਗ ਜੇ ਬੱਚੇ ਤੇ, ਦੱਸੋ ਲਾਉਣਗੇ ਕਿ ਨਹੀਂ? ਜੇ ਇੱਥੇ ਦਾ ਸਿਟੀਜ਼ਨ ਜੰਮਿਆ, ਬੋਲੋ ਹਾਏ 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 ਹਾਏ, ਓਏ ਲਾਹਨਤ ਉਹਨਾਂ ਦੇ ਜਿਹੜਾ ਇਸ ਕੰਟਰੀ ਨਾਲ ਧੋਖਾ ਕਰੇ, ਜਿਹੜਾ ਇਸ ਦੇਸ਼ ਨਾਲ ਧੋਖਾ ਕਰੇ। ਇੱਥੇ ਜੰਮ ਕੇ ਇੰਨੀ ਸਹੂਲਤ ਜਿੱਥੇ ਹੋਵੇ, ਬੰਦੇ ਦੀ ਜਿੱਥੇ ਕਦਰ ਹੋਵੇ।
ਤਰਸਦੀ ਹੈ ਇੱਕ ਮਾਂ ਜੂਬਾ ਸਿਟੀ ਵਿੱਚ, ਇੱਕ ਵਾਰ ਬੱਚਾ ਡਿੱਗ ਪਿਆ, ਉਹ ਆ ਗਏ, ਕਹਿੰਦੇ ਨਿਆਣਾ ਸਾਨੂੰ ਤੁਸੀਂ ਸਾਂਭ ਨਹੀਂ ਸਕਦੇ, ਜੇ ਜੰਮਿਆ ਤੇ ਸਾਂਭਣਾ ਨਹੀਂ। ਉਹ ਬੱਚਾ ਦੂਜੀ ਵਾਰੀ ਫਿਰ ਡਿੱਗ ਪਿਆ, ਪੁਲਿਸ ਫੇਰ ਆ ਗਈ। ਸੁਣੋ, ਪੁਲਿਸ ਫੇਰ ਆ ਗਈ। ਉਹ ਜਦੋਂ ਦੂਜੀ ਵਾਰੀ ਆਇਆ ਤੇ ਉਹ ਫੇਰ ਆਏ ਤੇ ਉਹ ਫੇਰ ਵਾਰਨਿੰਗ ਦੇ ਗਏ। ਕੁਦਰਤੀ ਉਹ ਬੱਚਾ ਤੀਜੀ ਵਾਰੀ ਡਿੱਗ ਪਿਆ, ਤੀਜੀ ਵਾਰੀ ਪੌੜੀਆਂ ਤੋਂ ਡਿੱਗਿਆ, ਬੱਚਾ ਲੈ ਗਏ। ਕਹਿੰਦੇ ਹੁਣ 18 ਸਾਲ ਬਾਅਦ ਦਿਆਂਗੇ। ਤਰਲੇ ਲੈ ਲਏ, ਜ਼ੋਰ ਲਾ ਲਿਆ, ਮੁੜ ਕੇ ਉਹਨਾਂ ਨੇ ਬੱਚਾ ਨਹੀਂ ਦਿੱਤਾ। ਕਹਿੰਦੇ ਹੁਣ ਨਹੀਂ ਦੇਣਾ, ਜੇ ਜੰਮਿਆ ਸਾਂਭ ਨਹੀਂ ਸਕਦੇ ਤੇ ਲੈ ਗਏ ਬੱਚਾ ਚੱਕ ਕੇ। ਉਹ ਰੋਂਦੀ ਹੈ, ਕਹਿੰਦੀ ਕੱਲਾ ਕੱਲਾ ਬੱਚਾ ਲੈ ਦਿੰਦੇ ਹੀ ਨਹੀਂ। ਉਹ ਕਹਿੰਦੇ ਸਾਂਭਦਾ ਤੂੰ ਹੈ, ਪਰ ਹੈ ਇਹ ਕੈਨੇਡੀਅਨ ਹੈ, ਕੈਨੇਡੀਅਨ, ਇਹ ਅਮਰੀਕਨ ਹੈ, ਅਮਰੀਕਨ ਬੱਚਾ ਹੈ। ਤਾਂ ਹੀ ਤੇ ਆਪਾਂ ਮਾਰ ਨਹੀਂ ਸਕਦੇ ਥੱਪੜ ਵੀ ਟਿਕ ਕੇ ਬਹਿ ਜਾ। ਹੁਣ ਇੰਡੀਆ ਵਾਲਾ ਹੁੰਦਾ ਆਪਾਂ ਕਹਿਣਾ ਸੀ ਖੜ ਜਾ ਤੂੰ, ਪਾ ਕੇ ਵਿਖਾ ਰੌਲਾ। ਹੁਣ ਸਾਨੂੰ ਡਰ ਲੱਗਦਾ ਵੀ ਕੈਨੇਡੀਅਨ ਹੈ ਤੇ ਇਹਨੂੰ ਸਰਕਾਰਾਂ ਨੇ ਸਮਝਾਇਆ ਵੀ 911 ਤੇ ਕਾਲ ਕਰਦੀ ਜੇ ਤੈਨੂੰ ਝਿੜਕਿਆ ਇਹਨੇ। ਤੇ ਰਕਸ਼ਾ ਉਹਦੀ ਕਿ ਉਹਨਾਂ ਨੂੰ ਦੱਸਿਆ ਵੀ ਤੇਰੇ ਮਾਂ ਪਿਓ ਨੇ ਤੇਰੀ ਰਕਸ਼ਾ ਨਹੀਂ ਕਰਨੀ। ਕੈਨੇਡਾ ਕਹਿੰਦਾ ਅਸੀਂ ਕਰਾਂਗੇ ਤੇਰੀ ਰਕਸ਼ਾ, ਅਮਰੀਕਾ ਕਹਿੰਦਾ ਅਸੀਂ ਤੇਰੀ ਰਕਸ਼ਾ ਕਰਾਂਗੇ, ਸਾਨੂੰ ਦੱਸੀ, ਸਾਨੂੰ ਦੱਸੀ ਜੇ ਤੈਨੂੰ ਕੁਝ ਕਹਿਣਗੇ, ਕਿਉਂਕਿ ਪੁੱਤ ਸਾਡਾ ਹੈ ਤੂੰ, ਬੱਚਾ ਸਾਡਾ ਹੈ। ਵੀਰੋ, ਐਡੀ ਸਿਰਦਰਦੀ, ਐਡੀ ਸਿਰਦਰਦੀ ਤੇਰੀ ਇਸ ਦੇਸ਼ ਨੇ ਲੈ ਲਈ, ਤੇਰੇ ਬੱਚੇ ਦੀ ਜ਼ਿੰਮੇਵਾਰੀ ਸਾਰੀ ਹੀ ਚੱਕ ਲਈ ਉਹਨਾਂ ਨੇ। ਮਾਂ ਦੇ ਢਿੱਡ 'ਚ ਬੱਚਾ ਹੁੰਦਾ, ਫੀਡ ਦੇ ਪੈਸੇ ਦੇਣ ਲੱਗ ਜਾਂਦੇ, ਕਹਿੰਦੇ ਵਧੀਆ ਖੁਰਾਕ ਖਾਈ, ਬੱਚਾ ਤੇਰੇ ਪੇਟ 'ਚ ਸਾਡਾ। ਮਾਂ ਬੱਚੇ ਨੂੰ ਜੰਮਦੀ ਹੈ, ਫਿਰ ਵੀ ਪੈਸੇ ਲੱਗ ਜਾਂਦੇ। ਵੀਰੋ, ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਤੁਸੀਂ ਬੱਚੇ ਸਾਰੀ ਜ਼ਿੰਮੇਵਾਰੀ ਕੀ ਹੈ ਅਸਲ 'ਚ? ਸਭ ਤੋਂ ਵੱਡੀ ਜ਼ਿੰਮੇਵਾਰੀ ਬੰਦੇ ਲਈ ਕਾਹਦੀ ਹੈ? ਬੋਲੋ ਬੋਲੋ ਵੀਰੋ, ਬੱਚਿਆਂ ਦੀ। ਸਿੱਧੀ ਜੀ ਗੱਲ ਹੈ, ਕਿਹਦੀ ਜ਼ਿੰਮੇਵਾਰੀ ਹੈ? ਬੱਚਿਆਂ ਦੀ। ਤੇ ਬੱਚਿਆਂ ਦੀ ਜ਼ਿੰਮੇਵਾਰੀ ਕਿਹਨੇ ਚੱਕ ਲਈ? ਕੰਟਰੀ ਨੇ, ਦੇਸ਼ ਨੇ। ਅਸੀਂ ਪਾਲਣੇ ਨੇ, ਫਰਜ਼ ਨਿਭਾਉਣਾ ਆਪਾਂ। 18 ਸਾਲ ਸਾਡੇ ਕੋਲ ਨੇ, ਪਾਲਾਂਗੇ, ਸਾਂਭਾਂਗੇ। ਫਿਰ ਇੱਥੇ ਕਾਹਤੋਂ ਸਟ੍ਰੈਸ 'ਚ ਰਹਿਣਾ ਹੈ? ਇੱਥੇ ਤੇ ਤੂੰ ਉਦਾਂ ਹੀ ਉੜਿਆ ਫਿਰਿਆ ਕਰ, ਕੋਈ ਟੈਨਸ਼ਨ ਹੀ ਕੋਈ ਨਹੀਂ। ਇੰਡੀਆ ਵਾਲੇ ਕਿਸੇ ਪਿਓ ਨੂੰ ਕਹੋ, ਇੰਡੀਆ ਵਾਲੇ ਕਿਸੇ ਪਿਓ ਨੂੰ ਕਹੋ ਵੀ ਤੇਰੇ ਬੱਚੇ 18 ਸਾਲ ਤੋਂ ਬਾਅਦ ਕੈਨੇਡਾ ਜਾਣਗੇ, ਸਾਡੀ ਗਰੰਟੀ ਹੈ। ਉਹਨੇ ਉੜਿਆ ਹੀ ਫਿਰਨਾ ਵੀ ਮੇਰੇ ਬੱਚੇ ਮਤਲਬ ਕੈਨੇਡਾ ਜਾਣਗੇ ਤੇ ਮਤਲਬ ਹੁਣ ਇਹ ਸੈੱਟ ਨੇ। ਸਟ੍ਰੈਸ ਹੋਏਗੀ ਉਸ ਪਿਓ ਨੂੰ, ਤੁਹਾਡੇ ਤੇ ਜੰਮੇ ਹੀ ਕੈਨੇਡਾ 'ਚ ਨੇ।
ਅਸੀਂ ਸਟ੍ਰੈਸ 'ਚ ਕਿਉਂ ਆ? ਓਏ ਆਪਾਂ ਤੇ ਉਦਾਂ ਹੀ ਉਡੇ ਫਿਰਿਆ ਕਰੋ, ਖੁਸ਼ ਰਿਹਾ ਕਰੋ ਵੀ ਹੁਣ ਸਾਨੂੰ ਕਾਹਦੀ ਟੈਨਸ਼ਨ ਹੈ, ਕਰ ਲੈਣਗੇ ਆਪੇ, ਸਰਵਾਈਵ ਕਰ ਲੈਣਗੇ, 16 ਸਾਲ ਦੇ ਲਾਇਸੈਂਸ ਲੈ ਲੈਣਗੇ, ਪਾਰਟ ਟਾਈਮ ਇਹ ਜੌਬ ਕਰਨ ਲੱਗ ਜਾਣਗੇ, ਆਪੇ ਇਹਨਾਂ ਨੇ ਕੰਮ ਕਰ ਲੈਣੇ ਨੇ। ਜੇ ਅਸੀਂ ਇੰਡੀਆ ਤੋਂ ਆ ਕੇ ਘਰ ਲੈ ਸਕਦੇ ਹਾਂ ਤੇ ਇਹ ਇੱਥੇ ਰਹਿ ਕੇ ਨਹੀਂ ਲੈ ਸਕਦੇ। ਫਿਰ ਮੈਨੂੰ ਇਹ ਜਵਾਬ ਦੇ ਵੀ ਤੂੰ ਦੁਖੀ ਦੁਖੀ ਕਿਉਂ ਰਹਿੰਦਾ ਹੈ? ਤੇਰੇ ਦੁੱਖ ਦਾ ਕਾਰਨ ਕੀ ਹੈ? ਤੂੰ ਰੋਂਦਾ ਕਿਉਂ ਹੈ? ਇੰਡੀਆ ਵਾਲਿਆਂ ਨਾਲੋਂ ਵੱਧ ਬੀਬੀਓ ਤੁਸੀਂ ਕਿਉਂ ਰੋਨੀ ਹੈ, ਮੈਨੂੰ ਇਹ ਦੱਸੋ। ਇੰਡੀਆ ਵਾਲੀਆਂ ਬੀਬੀਆਂ ਤੋਂ ਵੱਧ ਤੁਸੀਂ ਕਿਉਂ ਰੋਨੀ ਹੈ? ਤੁਸੀਂ ਦੁਖੀ ਕਿਉਂ ਹੈ? ਵੀਰੋ ਤੁਸੀਂ ਫਿਰ ਪਰੇਸ਼ਾਨ ਕਿਉਂ ਹੈ? ਇਹਦਾ ਮਤਲਬ ਇਹ ਹੈ ਬਹੁਤ ਜਾਲ ਤੁਸੀਂ ਗਲਤ ਪਾ ਲਏ ਹੈ। ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਸਿਆਣੇ ਕਹਿੰਦੇ ਐ, ਆਪਾਂ ਇੰਡੀਆ 'ਚ ਸੁਣਦੇ ਰਹੇ ਹਾਂ, ਉਹ ਕਹਿੰਦੇ ਸੀ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ। ਚੇਤਾ ਹੈ? ਕਰਮ ਤੇ ਕੰਮ ਤੇ ਤੇਰੇ ਨਾਲ ਹੀ ਜਾਣਗੇ, ਭਾਵੇਂ ਬਰਮਾ ਨੂੰ ਤੁਰ ਜਾ, ਤੂੰ ਤੇ ਉਦਾਂ ਦਾ ਹੀ ਰਹੇਗਾ। ਠੀਕ ਹੈ, ਜਿਹੜਾ ਲਾਹੌਰ ਉਦਾਂ ਦਾ, ਪਿਸ਼ੌਰ ਵੀ ਉਦਾਂ ਦਾ। ਠੀਕ ਹੈ, ਜਿਹੜੇ ਬੰਦੇ ਨੂੰ ਟੈਨਸ਼ਨ ਲੈਣ ਦੀ, ਐਵੇਂ ਹੀ ਸੋਚਣ ਦੀ ਆਦਤ ਹੈ, ਉਹਨੇ ਇੰਡੀਆ 'ਚ ਵੀ ਐਵੇਂ ਹੀ ਸੋਚਣਾ ਹੈ, ਉਹਨੇ ਕੈਨੇਡਾ 'ਚ ਆ ਕੇ ਵੀ ਐਵੇਂ ਹੀ ਸੋਚੀ ਜਾਣਾ।
ਐਵੇਂ ਹੀ ਸੋਚੋ।
ਇਹ ਬਿਮਾਰੀ ਹੈ, ਐਵੇਂ ਹੀ ਸੋਚਣਾ, ਫਾਲਤੂ ਸਟ੍ਰੈਸਾਂ ਪਾ ਕੇ ਹੀ ਰੱਖਣੀਆਂ ਕਈਆਂ ਨੇ। ਸਾਡੇ ਪੰਜਾਬੀਆਂ ਦਾ ਸੁਭਾਅ ਨਿੱਕੀ ਜਿਹੀ ਗੱਲ ਨੂੰ ਵੱਡੀ ਸਾਰੀ ਕਰਕੇ, ਸਾਨੂੰ ਰਾਈ ਜਿੰਨੀ ਤਕਲੀਫ ਹੁੰਦੀ ਸਾਨੂੰ ਪਹਾੜ ਵਰਗੀ ਲੱਗਦੀ ਹੈ। ਸਾਡੀ ਆਦਤ ਹੈ। ਜਦੋਂ ਸਾਨੂੰ ਦੁਖੀ ਰਹਿਣ ਦੀ ਆਦਤ ਪੈ ਜਾਂਦੀ ਹੈ ਨਾ ਵੀਰੋ, ਫਿਰ ਸਾਨੂੰ ਕੋਈ ਸੁਖੀ ਨਹੀਂ ਕਰ ਸਕਦਾ। ਤੇ ਲਿਖ ਲਓ, ਜਿਹਨੂੰ ਸੁਖੀ ਰਹਿਣ ਦੀ ਆਦਤ ਪੈ ਜਾਂਦੀ ਹੈ ਉਸ ਬੰਦੇ ਨੂੰ ਕੋਈ ਦੁਖੀ ਨਹੀਂ ਕਰ ਸਕਦਾ।
ਦੁਖੀ ਨਹੀਂ ਕਰ।
ਆਦਤ ਪੈ ਗਈ ਖੁਸ਼ ਰਹਿਣ ਦੀ, ਕਾਇਮ ਰਹਿਣ ਦੀ ਆਦਤ ਪੈ ਗਈ। ਅਸਲ 'ਚ ਸਾਨੂੰ ਨਾ ਆਦਤ ਪਈ ਹੋਈ ਹੈ, ਇੰਡੀਆ 'ਚ ਰਹੇ ਆ, ਇੰਡੀਆ 'ਚ ਜੰਮੇ ਆ, ਲੋਕਾਂ ਤੋਂ ਸੁਣਿਆ ਹੈ, ਸਾਨੂੰ ਆਦਤ ਪੈ ਗਈ ਹੈ। ਚੰਗੇ ਭਲੇ ਵੀ ਹੋਵਾਂਗੇ, ਰਾਜੀ ਬਾਜੀ ਵੀ ਹੋਵਾਂਗੇ, ਪੂਰੀ ਚੜ੍ਹਦੀ ਕਲਾ ਵੀ ਹੋਏਗੀ, ਤਾਂ ਵੀ ਲੱਗੇਗਾ ਯਾਰ ਕੁਝ ਹੋ ਹੀ ਨਾ ਜਾਵੇ, ਹਾਏ ਕਿਤੇ ਕੁਝ ਹੋ ਹੀ ਨਾ ਜਾਵੇ, ਐਦਾਂ ਹੀ ਡਰ ਲੱਗੀ ਜਾਂਦਾ, ਹੋਇਆ ਕੁਝ ਵੀ ਨਹੀਂ ਹੁੰਦਾ, ਐਵੇਂ ਹੀ ਘਬਰਾਈ ਜਾਂਦੇ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀਰੋ, ਬੜੀ ਵੱਡੀ ਗੱਲ ਹੈ ਤੁਸੀਂ ਇੱਥੇ ਹੋ।
ਮੈਂ ਪਿੱਛੇ ਜਿਹੇ ਇੱਕ ਗੱਲ ਕਲਿੱਪ ਵਿੱਚ ਵੀ ਕੀਤੀ ਸੀ, ਤੁਹਾਡੇ ਕੋਲ ਸਿਟੀਜ਼ਨ ਹੋ ਜਿਹੜੇ ਜਿਹੜੇ ਇੱਥੋਂ ਦੇ, ਉਹਨਾਂ ਕੋਲ ਕੈਨੇਡੀਅਨ ਪਾਸਪੋਰਟ ਹੈਗੇ ਆ ਕਿ ਨਹੀਂ? ਬੋਲੋ। ਅੱਧਿਆਂ ਕੋਲ ਤੇ ਹੋਣਗੇ ਜਿਹੜੇ ਇੱਥੇ ਬੈਠੇ ਹੋ, ਹੈਗੇ ਆ ਕਿ ਨਹੀਂ ਕੈਨੇਡੀਅਨ? ਮੈਨੂੰ ਇਹ ਦੱਸੋ, ਇਹੋ ਆ ਜਿਹੜਾ ਤੇਰਾ ਕੈਨੇਡੀਅਨ ਪਾਸਪੋਰਟ ਹੈ ਜਿਹਦੇ ਤੇ ਤੇਰੀ ਫੋਟੋ ਲੱਗੀ ਹੈ, ਮੇਰੇ ਇਲਾਕੇ ਦੇ 20 ਪਿੰਡ ਕਰੋੜ ਕਰੋੜ ਰੁਪਈਆ ਦੇਣ ਨੂੰ ਵੀ ਤਿਆਰ ਹੋਣਗੇ ਜਿਹੜੇ ਕਹਿਣਗੇ ਜੇ ਮੈਨੂੰ ਮਿਲ ਜੇ। ਸਮਝਦੇ ਹੋ? ਸਮਝਦੇ ਹੋ? ਇੰਡੀਆ ਵਿੱਚ 130 ਕਰੋੜ ਆਬਾਦੀ ਹੈ ਤੇ 100 ਕਰੋੜ ਬੰਦਾ ਇੰਡੀਆ 'ਚ ਇਦਾਂ ਦਾ ਹੋਣਾ ਹੈ ਜਿਹੜਾ ਤੇਰੇ ਵਾਲੇ ਪਾਸਪੋਰਟ ਨੂੰ ਤਰਸਦਾ ਹੈ। ਆ ਸਾਡੇ ਅਮਰੀਕਾ ਗਿਆ, ਅਮਰੀਕਾ ਵਾਲਾ ਮੁੰਡਾ ਮੇਰੇ ਕੋਲ ਗਿਆ, ਅਸੀਂ ਬਾਗ 'ਚ ਤੁਰੀਏ, ਗੱਲਾਂ ਕਰੇ ਬੜਾ ਐਦਾਂ ਐਦਾਂ ਐਦਾਂ। ਮੈਂ ਕਿਹਾ ਓਏ ਤੂੰ ਘੱਟ ਨਹੀਂ, ਤੈਨੂੰ ਪਤਾ ਹੈ ਅੰਦਰ ਤੇਰਾ ਇੱਕ ਬੈਗ ਪਿਆ ਹੈ? ਕਹਿੰਦਾ ਹਾਂ। ਬੈਗ 'ਚ ਇੱਕ ਜੇਬ ਹੈ? ਕਹਿੰਦਾ ਹਾਂ। ਮੈਂ ਕਿਹਾ ਜੇਬ ਦੇ ਵਿੱਚ ਇੱਕ ਪਾਸਪੋਰਟ ਪਿਆ ਹੈ? ਕਹਿੰਦਾ ਹਾਂ। ਮੈਂ ਕਿਹਾ ਉਹਦੇ ਉੱਤੇ ਲਿਖਿਆ ਅਮਰੀਕਨ? ਕਹਿੰਦਾ ਹਾਂ। ਮੈਂ ਕਿਹਾ 100 ਕਰੋੜ ਇੰਡੀਅਨ ਬੰਦਾ ਇਹਨੂੰ ਤਰਸਦਾ ਹੈ ਜੋ ਤੇਰੇ ਕੋਲ ਹੈਗਾ। ਪਰ ਇੱਕ ਜਿਹੜੀ ਸਾਈਕੀ ਹੈ ਨਾ ਬੰਦੇ ਦੀ, ਉਹ ਇਹ ਹੈ ਜੋ ਮਿਲ ਜਾਂਦਾ ਹੈ ਉਹਦੀ ਕਦਰ ਨਹੀਂ, ਇਹ ਫਿਰ ਅਗਲੇ ਸਟੈਪ ਤੇ ਚਲੇ ਜਾਂਦਾ। ਜਦੋਂ ਦੂਜਾ ਮਿਲ ਜਾਂਦਾ ਫਿਰ ਇਹ ਉਦੋਂ ਅਗਲੇ ਸਟੈਪ ਤੇ ਚੱਲ ਜਾਂਦਾ। ਇਹ ਸਾਡੀ ਸਾਈਕੀ ਇਦਾਂ ਦੀ ਹੈ, ਪ੍ਰੈਜ਼ੈਂਟ ਨੂੰ ਮਾਣਦਾ ਹੀ ਨਹੀਂ, ਜੋ ਹੁੰਦਾ ਹੈ ਉਹਨੂੰ ਨਹੀਂ ਮਾਣਦਾ। ਵੇਖਿਓ, ਜਦੋਂ ਆਪਾਂ ਕੈਨੇਡਾ ਰਹਿੰਦੇ ਸੀ ਫਿਰ ਪਤਾ ਕੀ ਸੋਚਦੇ, ਇੰਡੀਆ ਰਹਿੰਦੇ ਸੀ, ਹਾਏ ਕੈਨੇਡਾ ਕਦੋਂ ਜਾਵਾਂਗੇ। ਕੈਨੇਡਾ ਆ ਗਏ, ਮਹੀਨਾ ਜੇ ਇੱਕ ਨਹੀਂ ਲੰਘਿਆ, ਹੁਣ ਪਤਾ ਕੀ, ਹਾਏ ਇੰਡੀਆ ਕਦੋਂ ਜਾਵਾਂਗੇ। ਲੈ ਸੱਚੀ ਆਪਾਂ ਇਦਾਂ ਦੇ ਆ, ਸੱਚੀ ਇਦਾਂ ਦੇ ਆ। ਮੁੰਡਾ ਹੋ ਜੇ ਬਸ ਆਪਾਂ ਖੁਸ਼ ਹੀ ਖੁਸ਼ ਹਾਂ। ਮੁੰਡਾ ਜੰਮ ਪਿਆ, ਹੁਣ ਕਿੰਨੇ ਕੁ ਦਿਨ ਖੁਸ਼ ਹੈ, ਮਠਿਆਈਆਂ ਵੰਡ ਲੀਆਂ, ਹਫਤਾ ਲੰਘ ਗਿਆ, ਦੋ ਲੰਘ ਗਏ, 20 ਦਿਨਾਂ ਬਾਅਦ ਫੇਰ ਉਦਾਂ ਦਾ ਹੀ ਹੈ। ਦੱਸੋ ਮੈਨੂੰ, ਜਿਹੜਾ ਮੁੰਡਾ ਜੰਮੇ ਦਾ ਚਾਅ ਸੀ ਹੁਣ ਕਿਉਂ ਨਹੀਂ ਚਾਅ? ਮੁੰਡਾ ਨਹੀਂ, ਧੀ ਵੀ ਹੋਵੇ ਕੋਈ ਫਰਕ ਥੋੜਾ ਹੈ। ਧੀ ਦਾ ਆਪਣਾ ਇੱਕ ਰੁਤਬਾ, ਇੱਕ ਥਾਂ ਤਾਂ ਧੀ ਦਾ, ਪੁੱਤ ਦਾ ਆਪਣਾ ਇੱਕ ਥਾਂ ਜ਼ਿੰਦਗੀ 'ਚ। ਬੱਚਾ ਆ ਜੇ ਬਸ ਇੱਕ ਵਾਰੀ ਆ ਗਿਆ, ਹੁਣ ਮਹੀਨੇ ਕੁ ਬਾਅਦ ਤੋਰਾ ਫੇਰ ਉਹੀ ਮੂੰਹ ਬਣਿਆ। ਘਰ ਲੈ ਲਈਏ ਬਾ ਫਿਰ ਤਾਂ ਨਜ਼ਾਰੇ ਨੇ। ਲੈ ਹੁਣ ਲੈ ਲਿਆ, ਘਰ ਲੈ ਲਿਆ, ਬਾਹਰ ਖੜ ਕੇ ਫੋਟੋ ਵੀ ਆ ਮੈਂ ਖਰੀਦਿਆ, ਫੋਨ ਲਾ ਲਾ ਕੇ ਰਿਸ਼ਤੇਦਾਰਾਂ ਨੂੰ, ਆਹ ਬਾਥਰੂਮ ਹੈ, ਆਹ ਵੇਖੋ, ਵੀਡੀਓ ਕਾਲ ਲਾ ਕੇ ਸਾਰਿਆਂ ਨੇ ਵਿਖਾਏ ਕਿ ਨਹੀਂ, ਆਹ ਬੈੱਡਰੂਮ ਹੈ ਸਾਡਾ, ਆਹ ਬਾਲਕੋਨੀ ਹੈ, ਆਹ ਰਸੋਈ ਹੈ, ਆਹ ਖੋਲ ਖੋਲ ਕੇ ਵੀ ਆਹ ਕੱਪ ਵੀ ਵੇਖ ਲਓ ਸਾਡੇ ਅੰਦਰ ਪਏ ਨੇ, ਸਭ ਵਿਖਾਏ ਆ ਤੁਸੀਂ।
ਚਾਅ ਚੜਿਆ ਹੋਇਆ ਸੀ, ਲੰਘ ਗਿਆ ਮਹੀਨਾ, ਹੁਣ ਕਿਵੇਂ ਹੋ? ਹੁਣ ਘਰ ਨਵਾਂ ਲੈ ਲਿਆ, ਹੁਣ ਤੇ ਲੈ ਲਿਆ, ਹੁਣ ਮਹੀਨੇ ਕੁ ਬਾਅਦ ਹੁਣ ਤੇ ਪੂਰੇ ਖੁਸ਼ ਹੋਵੋਗੇ, ਹੁਣ ਫੇਰ ਔਖਾ ਹੀ ਆ, ਛੋਟਾ ਪੈ ਗਿਆ, ਲੈ ਹੁਣ ਫੇਰ ਔਖੇ ਆ। ਹੁਣ ਤੇਰਾ ਕਰੇ ਕੀ ਦਰ ਬੰਦਾ, ਗੱਡੀ ਲੈਣੀ ਆ ਓਏ, ਜਦੋਂ ਨਵੀਂ ਨਵੀਂ ਆਈ ਇਹਨੂੰ ਅੰਦਰ ਗਰਾਜ ਚ ਖਿਲਾਰਨਾ, ਇਹ ਨਹੀਂ ਬਾਹਰ ਖੜਨੀ ਚਾਹੀਦੀ, ਧੁੱਪ ਨਾ ਲੱਗ ਜੇ, ਐ ਉਹਦੇ ਟਾਇਰ ਵੀ ਲਿਸ਼ਕਾ ਕੇ ਰੱਖਦਾ। ਹੁਣ ਮਹੀਨਾ ਹੋ ਗਿਆ, ਉਹ ਖੜੀ ਆ ਮੀਂਹ ਚ ਲਿਬੜਦੀ, ਕੋਈ ਪੁੱਛਦਾ ਹੀ ਨਹੀਂ। ਹੁਣ ਕੀ ਹੋ ਗਿਆ, ਕੀ ਫਰਕ ਪੈ ਗਿਆ? ਹਾ ਹਾ ਹਾ। ਜਿਹੜਾ ਨਾ ਮਹਾਰਾਜ ਕਹਿੰਦੇ ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਾਇਆ ਦਾ ਮਤਲਬ ਇਕੱਲਾ ਪੈਸਾ ਨਹੀਂ, ਮਟੀਰੀਅਲ, ਹਰ ਚੀਜ਼। ਇੱਕ ਚੀਜ਼ ਮਿਲਦੀ ਹੈ, ਸਟੈਪ ਦੂਜਾ, ਦੂਜੀ ਮਿਲ ਗਈ ਹੁਣ ਇਹਦਾ ਤੀਜਾ, ਹੁਣ ਤੀਜੀ ਮਿਲ ਗਈ ਹੁਣ ਚੌਥਾ। ਜੋ ਮਿਲਦਾ ਹੈ ਉਹਨੂੰ ਭੁੱਲ ਜਾਂਦਾ ਹੈ ਅਗਲਾ। ਜਿਹੜੇ ਬਹੁਤੇ ਨਿੱਕੇ ਨਿਆਣੇ ਨੇ ਇੱਕ ਚਾਕਲੇਟ ਦੇ ਦਿਓ, ਤੁਸੀਂ ਹੱਥ 'ਚ 10 ਫੜ ਲਓ, ਉਹ ਆਪਣੇ ਵਾਲੀ ਨਹੀਂ ਵੇਖਦਾ, ਕਹੇਗਾ ਆਹ ਦੇ ਜਿਹੜੀ ਦੂਜੀ ਵੀ ਫੜਾ, ਤੀਜੀ ਵੀ ਫੜਾ, ਚੌਥੀ ਵੀ ਫੜਾ। ਯਾਰ ਕਿੰਨਾ ਵਧੀਆ ਮੁਰਗੀ ਰੋਜ਼ ਇੱਕ ਆਂਡਾ ਦੇਈ ਜਾਂਦੀ, ਤੂੰ ਸਾਰੇ ਆਂਡੇ ਜ਼ਰੂਰੀ ਕੱਢਣੇ ਨੇ? ਤੂੰ ਖੁਸ਼ ਰਹਿ ਜਿੰਨਾ ਮਿਲੀ ਜਾਂਦਾ, ਖੁਸ਼ ਰਹਿਣ ਲਈ ਕਿੰਨਾ ਕੁਝ ਹੈ। ਹੁਣ ਤੁਹਾਡੇ ਚੋਂ ਕਈ ਰੋਣਾ, ਮੈਂ ਕੀ ਕਰਾਂ, ਨਾ ਬੱਚਾ ਹੈ, ਨਾ ਘਰ ਵਾਲੀ ਹੈ, ਨਾ ਘਰ ਹੈ, ਫੇਰ ਮੈਂ ਕੀ ਕਰਾਂ, ਮੈਨੂੰ ਤੇ ਟੈਨਸ਼ਨ ਬਹੁਤ ਹੈ। ਕੱਲ ਮੈਂ ਪੜ੍ਹਦਾ ਸੀ, ਇੱਕ ਬੰਦੇ ਨੇ ਲਿਖਿਆ, ਕਹਿੰਦਾ ਮੈਂ ਬਹੁਤ ਔਖਾ ਓਏ, ਮੈਨੂੰ ਹੋਰ ਕੋਈ ਚਿੰਤਾ ਨਹੀਂ, ਮੈਨੂੰ ਹੋਰ ਕੋਈ ਚਿੰਤਾ ਨਹੀਂ। ਕਹਿੰਦਾ ਮੈਨੂੰ ਵਿਆਹ ਦਾ ਕੋਈ ਫਿਕਰ ਨਹੀਂ, ਬਸ ਇੱਕੋ ਹੀ ਟੈਨਸ਼ਨ ਹੈ ਕਿ ਕਹਿੰਦਾ ਮੇਰੇ ਨਿਆਣਿਆਂ ਦੀ ਪੜ੍ਹਾਈ ਬਹੁਤ ਲੇਟ ਹੋ ਰਹੀ ਹੈ। ਕਹਿੰਦਾ ਆ ਕਈਆਂ ਨੂੰ ਹੁਣ ਸਮਝ ਆਈ ਬਾਅਦ ਚ। ਕਹਿੰਦਾ ਹੋਰ ਮੈਨੂੰ ਬਹੁਤੀ ਕਾਹਲੀ ਨਹੀਂ ਵਿਆਹ ਦੀ, ਬਸ ਮੇਰੇ ਨਿਆਣਿਆਂ ਦੀ ਪੜ੍ਹਾਈ ਲੇਟ ਹੋ ਰਹੀ ਹੈ, ਫਿਕਰ ਇਸ ਗੱਲ ਦਾ ਮੈਨੂੰ।